ਖਬਰ ਲੈਂਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਫਤਿਹਗੜ੍ਹ ਦੇ ਪਿੰਡ ਕਲੋੜ ਵਿਖੇ ਗਿਆਨੀ ਦਿੱਤ ਸਿੰਘ ਲਾਈਬਰੇਰੀ ਦਾ ਉਦਘਾਟਨ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਲੰਮੇ ਸਮੇਂ ਤੋਂ ਪਿੰਡ ਕਲੋੜ ਵਿਖੇ ਗਿਆਨੀ ਦਿੱਤ ਸਿੰਘ ਲਾਈਬਰੇਰੀ ਦਾ ਕੰਮ ਜੋ ਕਿ ਰੁਕਿਆ ਹੋਇਆ ਸੀ, ਜਿਸ ਨੂੰ ਕਿ ਅੱਜ ਪੂਰਾ ਕੀਤਾ ਗਿਆ ਹੈ। ਇਸ ਮੌਕੇ ਤੇ ਉਹਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਬਹੁਤ ਦੇਰ ਤੋਂ ਕੰਮ ਇੱਕ ਅਟਕਿਆ ਹੋਇਆ ਸੀ ਕਲੌੜ ਦੇ ਵਿੱਚ
ਲਾਇਬ੍ਰੇਰੀ
ਲਾਇਬ੍ਰੇਰੀ ਦਾ, ਗਿਆਨੀ ਦਿੱਤ ਸਿੰਘ ਜੀ ਦੀ ਯਾਦ 'ਚ ਜਿਹੜੀ ਲਾਇਬ੍ਰੇਰੀ ਬਣਾਉਣੀ ਸੀ, ਕਿਉਂਕਿ ਇਸੇ ਪਿੰਡ ਤੋਂ ਜੰਪਲ ਸੀਗੇ ਤੇ ਸਾਡੇ ਲਈ ਵੀ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਲਈ ਇੱਕ ਲਾਇਬ੍ਰੇਰੀ ਜਿਹੜੀ ਹੈ ਬਣਾਈ ਗਈ ਆ। ਤਕਰੀਬਨ 20 ਲੱਖ ਰੁਪਏ ਦੀ ਲਾਗਤ ਲੱਗ ਚੁੱਕੀ ਹੈ ਤੇ ਹੋਰ ਜਿਹੜਾ ਪੈਸਾ ਲੱਗਣਾ ਹਜੇ ਬਾਕੀ ਹੈ ਤੇ ਕੁਛ ਹੁਣ ਆਇਆ ਕਿੰਨਾ ਜੀ, 10 ਕੁ ਲੱਖ ਰੁਪਇਆ ਹੋਰ ਚਾਰ ਦੀਵਾਰੀ ਦੇ ਲਈ ਜਿਹੜਾ ਆਇਆ, ਉਹ ਵੀ ਆਪਾਂ ਇਹਦੇ 'ਚ ਲਵਾ ਦਾਂਗੇ, ਠੀਕ ਹੈ। ਹੋਰ ਵੀ ਜਿਹੜਾ ਕੰਮ ਇੱਥੇ ਕਰਨ ਵਾਲਾ ਹੋਇਆ ਉਹ ਕਰਾਂਗੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਤੁਹਾਨੂੰ ਕਿ ਆਪਾਂ ਪਿੰਡ ਦੇ ਕੰਮ ਜਿਹੜੇ ਆ ਉਹ ਸਾਂਝੇ ਤੌਰ ਤੇ ਕਰੀਏ। ਪਿੰਡ ਦੇ ਵਿੱਚ ਦੇਖੋ, ਤੁਹਾਡੇ ਪਿੰਡ ਦੀ ਡਿਮਾਂਡ ਤੋਂ ਮੈਂ ਕਦੇ ਵੀ ਪਿੱਛੇ ਨਹੀਂ ਹਟਿਆ। ਇਸ ਕਲੌੜ ਦੇ ਜਿਹੜੀ ਵੀ ਡਿਮਾਂਡ ਹੋਈ ਆ, ਆਪਾਂ ਉਹਦੇ ਤੋਂ ਕਦੇ ਪਿੱਛੇ ਨਹੀਂ ਹਟੇ। ਜਿਹੜੇ ਵੀ ਪਿੰਡ ਦੇ ਕੰਮ ਆ, ਚਾਹੇ ਗਰਾਊਂਡ ਦਾ ਕੰਮ ਆ, ਚਾਹੇ ਹੋਰ ਵੀ ਕੰਮ ਆ, ਉਹ ਵੀ ਸਾਰੇ ਕਰਾਏ ਜਾਣਗੇ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ, ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਵਿਕਾਸ ਜਿਹੜੇ ਆ ਉਹ ਸਾਂਝੇ ਤੌਰ ਤੇ ਕੀਤੇ ਜਾਣ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ ਤਾਂ ਕਿ ਪਿੰਡ ਦਾ ਜਿਹੜਾ ਉਹ ਭਲਾ ਹੋ ਸਕੇ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦਾ ਗਿਆਨੀ ਦਿੱਤ ਸਿੰਘ ਜੀ ਦੀ ਲਾਇਬ੍ਰੇਰੀ ਤੇ ਬਣਨ ਤੇ, ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਭਾਈ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਤੋਂ ਤੋਰੀਏ, ਪੜ੍ਹਨ ਲਿਖਣ ਨਾਲ ਹੀ ਆਪਣਾ ਜ਼ਿੰਦਗੀ ਜਿਹੜੀ ਆ ਉਹ ਸੰਵਰ ਸਕਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Aone punjabi tv ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮਲਕਨ ਦੀ ਰਿਪੋਰਟ। ਖਬਰ ਲੈਂਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਫਤਿਹਗੜ੍ਹ ਦੇ ਪਿੰਡ ਕਲੋੜ ਵਿਖੇ ਗਿਆਨੀ ਦਿੱਤ ਸਿੰਘ ਲਾਈਬਰੇਰੀ ਦਾ ਉਦਘਾਟਨ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਲੰਮੇ ਸਮੇਂ ਤੋਂ ਪਿੰਡ ਕਲੋੜ ਵਿਖੇ ਗਿਆਨੀ ਦਿੱਤ ਸਿੰਘ ਲਾਈਬਰੇਰੀ ਦਾ ਕੰਮ ਜੋ ਕਿ ਰੁਕਿਆ ਹੋਇਆ ਸੀ, ਜਿਸ ਨੂੰ ਕਿ ਅੱਜ ਪੂਰਾ ਕੀਤਾ ਗਿਆ ਹੈ। ਇਸ ਮੌਕੇ ਤੇ ਉਹਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਬਹੁਤ ਦੇਰ ਤੋਂ ਕੰਮ ਇੱਕ ਅਟਕਿਆ ਹੋਇਆ ਸੀ ਕਲੌੜ ਦੇ ਵਿੱਚ
ਲਾਇਬ੍ਰੇਰੀ
ਲਾਇਬ੍ਰੇਰੀ ਦਾ, ਗਿਆਨੀ ਦਿੱਤ ਸਿੰਘ ਜੀ ਦੀ ਯਾਦ 'ਚ ਜਿਹੜੀ ਲਾਇਬ੍ਰੇਰੀ ਬਣਾਉਣੀ ਸੀ, ਕਿਉਂਕਿ ਇਸੇ ਪਿੰਡ ਤੋਂ ਜੰਪਲ ਸੀਗੇ ਤੇ ਸਾਡੇ ਲਈ ਵੀ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਲਈ ਇੱਕ ਲਾਇਬ੍ਰੇਰੀ ਜਿਹੜੀ ਹੈ ਬਣਾਈ ਗਈ ਆ। ਤਕਰੀਬਨ 20 ਲੱਖ ਰੁਪਏ ਦੀ ਲਾਗਤ ਲੱਗ ਚੁੱਕੀ ਹੈ ਤੇ ਹੋਰ ਜਿਹੜਾ ਪੈਸਾ ਲੱਗਣਾ ਹਜੇ ਬਾਕੀ ਹੈ ਤੇ ਕੁਛ ਹੁਣ ਆਇਆ ਕਿੰਨਾ ਜੀ, 10 ਕੁ ਲੱਖ ਰੁਪਇਆ ਹੋਰ ਚਾਰ ਦੀਵਾਰੀ ਦੇ ਲਈ ਜਿਹੜਾ ਆਇਆ, ਉਹ ਵੀ ਆਪਾਂ ਇਹਦੇ 'ਚ ਲਵਾ ਦਾਂਗੇ, ਠੀਕ ਹੈ। ਹੋਰ ਵੀ ਜਿਹੜਾ ਕੰਮ ਇੱਥੇ ਕਰਨ ਵਾਲਾ ਹੋਇਆ ਉਹ ਕਰਾਂਗੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਤੁਹਾਨੂੰ ਕਿ ਆਪਾਂ ਪਿੰਡ ਦੇ ਕੰਮ ਜਿਹੜੇ ਆ ਉਹ ਸਾਂਝੇ ਤੌਰ ਤੇ ਕਰੀਏ। ਪਿੰਡ ਦੇ ਵਿੱਚ ਦੇਖੋ, ਤੁਹਾਡੇ ਪਿੰਡ ਦੀ ਡਿਮਾਂਡ ਤੋਂ ਮੈਂ ਕਦੇ ਵੀ ਪਿੱਛੇ ਨਹੀਂ ਹਟਿਆ। ਇਸ ਕਲੌੜ ਦੇ ਜਿਹੜੀ ਵੀ ਡਿਮਾਂਡ ਹੋਈ ਆ, ਆਪਾਂ ਉਹਦੇ ਤੋਂ ਕਦੇ ਪਿੱਛੇ ਨਹੀਂ ਹਟੇ। ਜਿਹੜੇ ਵੀ ਪਿੰਡ ਦੇ ਕੰਮ ਆ, ਚਾਹੇ ਗਰਾਊਂਡ ਦਾ ਕੰਮ ਆ, ਚਾਹੇ ਹੋਰ ਵੀ ਕੰਮ ਆ, ਉਹ ਵੀ ਸਾਰੇ ਕਰਾਏ ਜਾਣਗੇ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ, ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਵਿਕਾਸ ਜਿਹੜੇ ਆ ਉਹ ਸਾਂਝੇ ਤੌਰ ਤੇ ਕੀਤੇ ਜਾਣ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ ਤਾਂ ਕਿ ਪਿੰਡ ਦਾ ਜਿਹੜਾ ਉਹ ਭਲਾ ਹੋ ਸਕੇ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦਾ ਗਿਆਨੀ ਦਿੱਤ ਸਿੰਘ ਜੀ ਦੀ ਲਾਇਬ੍ਰੇਰੀ ਤੇ ਬਣਨ ਤੇ, ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਭਾਈ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਤੋਂ ਤੋਰੀਏ, ਪੜ੍ਹਨ ਲਿਖਣ ਨਾਲ ਹੀ ਆਪਣਾ ਜ਼ਿੰਦਗੀ ਜਿਹੜੀ ਆ ਉਹ ਸੰਵਰ ਸਕਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Aone punjabi tv ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮਲਕਨ ਦੀ ਰਿਪੋਰਟ।